ਰੈਡੀ।
ਚੱਲ ਪਿਆ ਜੀ,
ਹੂੰ।
ਚੱਲ ਪਿਆ ਬਾਈ ਗੱਲਬਾਤ। ਜਿੰਨੇ ਵੀ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਭੈਣ ਭਰਾ ਜੁੜਨਗੇ ਸਾਡੇ ਨਾਲ ਫੇਸਬੁੱਕ ਤੇ, ਗੱਲਬਾਤ ਤੁਹਾਡੇ ਲਈ ਕਰਨ ਲਈ ਆਇਆ। ਪੰਜ ਚਾਰ ਕਮੈਂਟਾਂ ਦੇ ਵਿੱਚ ਅੱਜ ਦੇ ਜਿਹੜੇ ਹਾਲਾਤ ਹੋਏ ਨੇਗੇ, ਅੱਜ ਆਪਣੀ ਤਰੀਕ ਹੈਗੀ ਇੱਕੀ, ਇੱਕੀ ਤਰੀਕ ਦੇ ਅੱਜ ਦੇ ਜਿਹੜੇ ਸਾਰੇ ਹਾਲਾਤ ਨੇਗੇ, ਤੁਹਾਡੇ ਨਾਲ ਮੈਂ ਗੱਲਬਾਤ ਕਰਨ ਲਈ ਥੋੜਾ ਜਿਹਾ ਅਸੀਂ ਮੋਰਚੇ ਤੋਂ ਥੋੜਾ ਜਿਹਾ ਉਹਨਾਂ ਨੂੰ ਆਇਆ। ਉੱਥੇ ਰੇਂਜ ਤੁਹਾਨੂੰ ਪਤਾ ਜਮਾਂ ਨੈਟਵਰਕ ਬੰਦ ਹੈ, ਗੱਲਬਾਤ ਹੁੰਦੀ ਨਹੀਂਗੀ। ਇਹ ਜਿਹੜੀ ਤੁਹਾਡੇ ਨਾਲ ਅੱਜ ਦੀ ਜਿਹੜੀ ਸਾਰੀ ਸਥਿਤੀ, ਅੱਜ ਜੋ ਘਟਨਾ ਵਾਪਰੀ ਹੈ, ਕੁਛ ਕੁ ਮੈਂ ਨਾ ਇੱਕ ਆ ਵੀਡੀਓ ਜੀ ਸਾਡੇ ਮੁੰਡਿਆਂ ਨੇ ਅਪਲੋਡ ਕਰੀ ਸੀਗੀ, ਉਹਦੇ ਥੱਲੇ ਵੀ ਕਮੈਂਟ ਆਏ ਪਏ ਸੀਗੇ ਵੀ ਤੁਸੀਂ ਕਿੱਥੇ ਸੀਗੇ। ਉਸ ਗੱਲ ਤੇ ਵੀ ਆਉਣੇ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਦੀ ਘਟਨਾ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਅੱਜ ਦੀ ਘਟਨਾ ਇਹ ਸੀਗੀ ਵੀਰੋ, ਸਾਡੇ ਨੌਜਵਾਨ ਜਿਹੜੇ ਸਾਡੇ ਲੋਕ ਸੀ ਬੜੇ ਸ਼ਾਂਤਮਈ ਬੈਠੇ ਸੀਗੇ। ਸਭ ਤੋਂ ਪਹਿਲੀ ਗੱਲ ਆ ਕਿ ਸਰਕਾਰ ਨੇ ਇਸ ਜਿਹੜਾ ਇਹਨਾਂ ਨੇ ਨੌਜਵਾਨਾਂ ਨੂੰ ਆਪ ਭੜਕਾਇਆ, ਬਹੁਤ ਜ਼ਿਆਦਾ ਗਲਤ ਇਸ਼ਾਰੇ ਕਰੀ ਜਾਂਦੇ ਸੀਗੇ। ਫਿਰ ਦੂਜੀ ਗੱਲ, ਜਿੰਨੇ ਵੀ ਸਾਡੇ ਲੋਕ ਸੀਗੇ ਧਰਨੇ ਦੇ ਵਿੱਚ, ਸਿਵਲ ਦੇ ਵਿੱਚ ਇਹਨਾਂ ਦੇ ਵਰਦੀ ਨਹੀਂ ਸੀ ਪਾਈ ਹੋਈ, ਇਹਨਾਂ ਦੇ ਆਪਣੇ ਲੋਕ ਆ ਕੇ ਉਧਰੋਂ ਰੋੜੇ ਮਾਰ ਰਹੇ ਸੀਗੇ। ਸਾਡੇ ਨੌਜਵਾਨਾਂ ਦੀ, ਸਾਡੇ ਲੋਕਾਂ ਦੀ ਕੋਈ ਗਲਤੀ ਨਹੀਂ, ਸਾਰੀ ਦੀ ਸਾਰੀ ਇਹਨਾਂ ਨੇ ਆਪ ਨੌਜਵਾਨਾਂ ਨੂੰ, ਲੋਕਾਂ ਨੂੰ ਭੜਕਾਇਆ। ਜੋ ਅੱਜ ਜਿਹੜੀ ਸਾਡੇ ਦੋ ਭਰਾਵਾਂ ਦੀ, ਪਤਾ ਨਹੀਂ ਮੈਨੂੰ ਤਾਂ ਹਾਲ ਤੱਕ ਦੋ ਦਾ ਪਤਾ ਲੱਗਿਆ ਹਜੇ ਮੋਰਚੇ ਦੇ ਵਿੱਚੋਂ ਆ ਕੇ ਕਿ ਦੋ ਭਰਾਵਾਂ ਦੀ ਸਾਡੇ ਅੱਜ ਸ਼ਹੀਦੀ ਪਾ ਗਏ, ਉਹਦਾ ਬਹੁਤ ਜ਼ਿਆਦਾ ਦੁੱਖ ਆ। ਇਹ ਸਾਰਾ ਕੁਝ ਇਹਨਾਂ ਨੇ ਆਪ ਕਰਿਆ। ਅਗਲੀ ਗੱਲ ਮੈਂ ਜਿਹੜੀ ਤੁਹਾਨੂੰ ਕਹਿਣਾ ਚਾਹੁੰਦਾ ਨਾ, ਮੈਂ ਥੱਲੇ ਨਾ ਕਮੈਂਟ ਪੜ੍ਹੇ, ਭਰਾਵਾਂ ਦੇ ਕਮੈਂਟ ਪੜ੍ਹੇ ਨਾ, ਉਹ ਕਮੈਂਟ ਪੜ੍ਹ ਕੇ ਕਿ ਤੁਸੀਂ ਕਿੱਥੇ ਸੀਗੇ। ਆ ਮੈਂ ਤੁਹਾਨੂੰ ਸਾਰੀਆਂ ਵੀਡੀਓ ਦਿਖਾ ਦਿੰਦਾ ਮੈਂ ਕਿੱਥੇ ਸੀਗਾ। ਆ ਸਾਡੇ ਫੋਨ ਦੇ ਵਿੱਚ ਨੇਗੀਆਂ। ਆ ਸਾਰਾ ਦਾ ਦਿਨ ਮੈਂ ਆਪਣਾ ਤੇਰਾਂ ਤਰੀਕ ਨੂੰ ਜੇਲ੍ਹ ਤੋਂ ਬਾਹਰ ਆਇਆ, ਚੌਦਾਂ ਤਰੀਕ ਨੂੰ ਮੈਂ ਹਸਪਤਾਲ ਦੇ ਵਿੱਚ ਸੀਗਾ। ਪੰਦਰਾਂ ਤੋਂ ਲੈ ਕੇ ਜਿੰਨੇ ਦਿਨ ਰੈਗੂਲਰ ਕਿਤੇ ਮੈਂ ਸੰਭੂ ਤੇ ਹੁੰਨਾ, ਕਦੇ ਮੈਂ ਹੁੰਨਾ ਖਨੌਰੀ ਤੇ। ਇਹ ਗੱਲ ਧਿਆਨ ਨਾਲ ਸੁਣ ਲਿਓ ਵੀਰੋ, ਆ ਕਮੈਂਟ ਕਰਨ ਵਾਲੇ ਜਿੰਨੇ ਵੀ ਕਮੈਂਟ ਕਰੀ ਜਾਂਦੇ ਨੇਗੇ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਅਲੱਗ-ਅਲੱਗ ਤੁਸੀਂ ਪਾਰਟੀਆਂ ਨਾਲ, ਧਿਰਾਂ ਨਾਲ ਸੰਬੰਧਿਤ ਰੱਖਦੇ ਹੋ, ਪਰ ਇੱਕ ਚੀਜ਼ ਦਿਮਾਗ ਦੇ ਵਿੱਚ, ਧਿਆਨ ਦੇ ਵਿੱਚ ਬਿਠਾ ਲਿਓ, ਭਾਨੇ ਦੇ ਕੋਈ ਅੱਜ ਦਾ ਕਿਸਾਨੀ ਦਾ ਝੰਡਾ ਹੱਥ 'ਚ ਨਹੀਂ ਹੈਗਾ। ਸਾਡੇ ਕਿੰਨੇ ਟਾਈਮ ਦਾ ਕਿਸਾਨੀ ਮਜ਼ਦੂਰੀ ਦੀ ਗੱਲ ਕਰਦੇ ਆਉਣੇ ਆ। ਪਿਛਲੇ ਸਾਲ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਮੈਂ ਗਿਣਵੇਂ ਚੁਣਵੇਂ ਵਾਰ ਘਰੇ ਆਇਆ। ਆਹੀ ਜਿਹੜਾ ਖਨੌਰੀ ਵਾਲਾ ਬਾਰਡਰ ਸੀਗਾ, ਪਿਛਲੇ ਵਾਰ ਮੈਂ ਜਿਵੇਂ ਜਿਵੇਂ ਇਸ ਵਾਰੀ ਟਰਾਲੀਆਂ ਦੇ ਪਿੱਛੇ ਬੈਠਾ ਸੀਗਾ ਜਾਂ ਇੱਥੇ ਲੋਕਾਂ ਦੇ ਵਿੱਚ ਬੈਠਾ ਸੀਗਾ, ਪਿਛਲੀ ਵਾਰ ਨੌਜਵਾਨ ਕਹਿੰਦੇ ਚੱਲ ਬਈ ਭਾਨੇ ਆਪਾਂ ਬਾਰਡਰ ਖੋਲੀਏ। ਪਿਛਲੀ ਵਾਰ ਉਹ ਬਾਰਡਰ ਦੇ ਵਿੱਚ ਖੋਲਿਆ ਨੌਜਵਾਨਾਂ ਨੇ ਸੀ, ਪ੍ਰਮਾਤਮਾ ਦੀ ਕਿਰਪਾ ਸੀਗੀ ਉਹਦੇ ਵਿੱਚ। ਚਲੋ ਮੈਨੂੰ ਮੇਰੇ ਆਗੂ ਮੇਰੇ ਨਾਲ ਗੁੱਸੇ ਹੋ ਗਏ ਵੀ ਤੂੰ ਖਨੌਡਰ, ਤੂੰ ਬਾਰਡਰ ਕਿਉਂ ਤੋੜ ਤੜਵਾਇਆ ਪਹਿਲਾਂ ਜਾ ਕੇ, ਤੇਰੇ ਨੂੰ ਨੌਜਵਾਨ ਪਿਆਰ ਕਰਦੇ ਨੇ ਤਾਂ ਤੜਵਾਇਆ ਹਨਾ। ਪਿਛਲੀ ਵਾਰ ਤੁਹਾਨੂੰ ਸਭ ਨੇ ਵੀਡੀਓ ਸਾਰੀਆਂ ਦੇਖੀਆਂ ਸੀਗੀਆਂ। ਇਸ ਕਰਕੇ ਆ ਜਿਹੜੀ ਕਿੰਤੂ ਪਰੰਤੂ ਕਰਨ ਵਾਲੀ ਗੱਲ ਆ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਵਿੱਚ ਸੀ, ਹੁਣ ਰਾਤ ਨੂੰ ਵੀ ਆਪਣੇ ਲੋਕਾਂ ਦੇ ਵਿੱਚ ਹੀ ਹੁੰਨਾ। ਘਰੇ ਬੈਠ ਕੇ ਕਮੈਂਟ ਕਰਨੇ ਬੜੇ ਸੌਖੇ ਨੇ। ਅਗਲੀ ਗੱਲ ਹੁਣ ਕੀ ਆ ਬਾਈ, ਹੁਣ ਜੇ ਆ ਨੌਜਵਾਨ ਇੰਨਾ ਜ਼ਿਆਦਾ ਪਿਆਰ ਕਰਦੇ ਨੇ, ਮੈਂ ਸਾਡੇ ਸਾਡੇ ਆਗੂ ਸਾਹਿਬਾਨਾਂ ਨੂੰ ਮੈਂ ਪੁੱਛਿਆ, ਕਿਉਂਕਿ ਜ਼ਿਲ੍ਹਾ ਪ੍ਰਧਾਨ ਸੀ ਉੱਥੇ ਅਗਵਾਈ ਅੱਜ ਕਰ ਰਹੇ, ਜਿਹੜੇ ਦੂਜੇ ਵੱਡੇ ਆਗੂ ਸੀਗੇ ਉਹ ਤੁਹਾਨੂੰ ਪਤਾ ਕਿ ਅੱਜ ਮੀਟਿੰਗ ਦੇ ਵਿੱਚ ਸੀਗੇ। ਹੁਣ ਉਹਨਾਂ ਨੂੰ ਮੈਂ ਪੁੱਛਿਆ ਕਿ ਬਾਪੂ ਮੈਂ ਅੱਗੇ ਜਾ ਕੇ ਨੌਜਵਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾਈ ਖੜਾ? ਉਹ ਕਹਿੰਦੇ ਨਹੀਂ, ਤੂੰ ਜਿੰਨੇ ਵੀ ਨੌਜਵਾਨਾਂ ਨੂੰ ਟਿਕਾ ਬਿਠਾ। ਤੁਹਾਨੂੰ ਪਤਾ ਵੀ ਅੱਜ ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋ ਗਈ, ਤੁਸੀਂ ਇੱਕ ਚੀਜ਼ ਦੇਖੋ, ਜਿਹੜਾ ਕਮੈਂਟ ਕਰਨ ਵਾਲੇ ਲੋਕ ਪਤਾ ਨਹੀਂ ਕਿਉਂ ਇਸ ਮਿੰਟਾਂ ਦੇ ਵਿੱਚ ਇਹ ਗੱਲਾਂ ਭੁੱਲ ਜਾਂਦੇ ਨੇ। ਮੈਂ ਕਿਤੇ ਸਰਕਾਰ ਤੋਂ ਕਿਤੇ ਦਬਣ ਝੁਕਣ ਵਾਲਾ ਬੰਦਾ ਹੈਗਾ ਯਾਰ? ਤੁਹਾਡੇ ਸਾਹਮਣੇ ਹਜੇ ਵੀ ਮੇਰਾ ਪੂਰਾ ਤੋਂ ਪੂਰਨ ਤੌਰ ਤੇ ਸਰੀਰ ਠੀਕ ਨਹੀਂ ਹੈਗਾ। ਘਰੇ ਬੈਠੇ ਤੁਸੀਂ ਕਮੈਂਟ ਕਰੀ ਜਾਂਦੇ ਹੋ, ਮੈਂ ਰੋਜ਼ ਦੀ ਰੋਜ਼ ਮੇਰੀ ਧਰਨੇ ਦੇ ਵਿੱਚ ਹਾਜ਼ਰੀ ਹੈ, ਰਾਤ ਨੂੰ ਵੀ ਦਿਨੇ ਵੀ। ਹੁਣ ਤੁਹਾਨੂੰ ਪਤਾ ਵੀ ਨੌਜਵਾਨ ਕਿੰਨਾ ਜ਼ਿਆਦਾ ਪਿਆਰ ਕਰਦੇ ਨੇਗੇ, ਹਜ਼ਾਰ ਹਜ਼ਾਰ ਆ ਕੇ ਨੌਜਵਾਨ ਕੋਲੇ ਖੜ ਜਾਂਦਾ। ਹੁਣ ਉਸ ਹਿਸਾਬ ਦੇ ਨਾਲ ਜੋ ਪ੍ਰਮਾਤਮਾ ਨੇ ਤੁਸੀਂ ਭਰਾਵਾਂ ਨੇ ਨੌਜਵਾਨਾਂ ਨੇ ਪਿਆਰ ਬਖਸ਼ਿਆ, ਉਸ ਹਿਸਾਬ ਨਾਲ ਦੇਖ ਕੇ ਵੀ ਚੱਲਣਾ ਪੈਂਦਾ। ਕਿਸੇ ਭਰਾ ਦੇ ਅੱਜ ਦੋ ਜਾਨਾਂ ਚਲੇ ਗਏ ਸੀ, ਉਹਦਾ ਘਾਟਾ ਪੂਰਾ ਨਹੀਂ ਕਰ ਸਕਦੇ। ਜੇ ਮੈਂ ਮਾੜਾ ਜਿਹਾ ਮੂਹਰੇ ਹੋ ਜਾਂਦਾ, ਮੈਨੂੰ ਇਕੱਲੇ ਨੂੰ ਕੁਝ ਵੀ ਹੋ ਜੇ, ਮੈਂ ਜੇਲ੍ਹ ਕੱਟਿਆ ਮੈਂ ਪਹਿਲਾਂ ਜੇਲ੍ਹ ਕੱਟਿਆ, ਮੈਂ ਥਾਣੇ ਜੇਲ੍ਹਾਂ 'ਚ ਤੁਹਾਨੂੰ ਪਤਾ ਮੈਂ ਖੱਜਲ ਖਵਾਰ ਹੋਇਆ, ਮੈਨੂੰ ਉਹਨਾਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ। ਪਰ ਜੇ ਮੇਰੀ ਅਗਵਾਈ ਕਰਕੇ ਕਿਸੇ ਭਰਾ ਦੇ ਸੱਟ ਵੱਜਦੀ ਤਾਂ ਕਿੰਨਾ ਨੁਕਸਾਨ ਹੋਣਾ ਸੀ ਬਾਈ। ਆਹ ਦੇਖੋ ਤੁਹਾਡਾ ਭਰਾ ਮੂੰਹ ਬੰਨ ਕੇ ਨਾ ਉਹਦੇ ਵਿੱਚ ਕਿਵੇਂ ਖੜਾ ਰਿਹਾ, ਮੂੰਹ ਬੰਨ ਕੇ ਅਸੀਂ ਗੋਲਿਆਂ ਦੇ ਵਿੱਚ ਖੜੇ ਰਹੇ। ਆਹ ਸਾਰੀਆਂ ਵੀਡੀਓ ਨੇ ਅੱਜ ਦੀਆਂ, ਅਸੀਂ ਆ ਉੱਥੇ ਖੜੇ ਰਹੇ ਹਾਂ ਇਹ ਸਾਰੇ, ਮੈਂ ਮੂੰਹ ਬੰਨ ਕੇ ਆਪਦੇ ਆਹ ਸਾਰੀਆਂ ਵੀਡੀਓ ਨੇ ਅੱਜ ਦੀਆਂ। ਮੈਂ ਤਾਂ ਅਪਲੋਡ ਜਾਣ ਕੇ ਨਹੀਂ ਕਰਦਾ, ਸਾਡੇ ਸਾਰੇ ਮੇਰੇ ਨੌਜਵਾਨ ਸਾਰੇ ਭਰਾ ਸੀ ਇੱਥੇ ਵਿੱਚ ਖੜੇ ਰਹੇ ਹਾਂ ਅਸੀਂ। ਇਸ ਕਰਕੇ ਯਾਰ ਜੇ ਕੋਈ ਮੈਂ ਕੋਈ ਮਾੜੀ ਜੀ ਕੁਝ ਨੌਜਵਾਨਾਂ ਨੂੰ ਇਹ ਗੱਲ ਕਹਿਣ ਦਾ ਤਾਂ ਕੀ ਹੋਣਾ ਸੀ। ਅਗਲੀ ਗੱਲ ਬਾਈ, ਜਿਹੜੀ ਜਿਹੜੇ ਅੱਜ ਇਹ ਸਾਰੇ ਹਾਲਾਤ ਬਣੇ ਨੇਗੇ, ਇਹਦੇ ਵਿੱਚ ਪੰਜਾਬ ਸਰਕਾਰ ਦਾ ਪੂਰਾ ਪੂਰਾ ਹੱਥ ਹੈ। ਗੱਲ ਜਿਹੜੀ ਕਰਨ ਵਾਲੀ ਆ, ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਆ। ਅਸੀਂ ਕਹਿੰਦੇ ਸਾਡੇ ਆਗੂ ਮਾੜੇ ਨੇਗੇ। ਪੰਜਾਬ ਦੇ ਲੋਕੋ, ਮੇਰੀ ਦਿਲ ਦੀ ਗੱਲ ਅੱਜ ਤੁਸੀਂ ਧਿਆਨ ਨਾਲ ਸੁਣ ਲੈਣੀ। ਅਸੀਂ ਆਪਣੇ ਜਿਹੜੇ ਲੜਨ ਵਾਲੇ ਲੋਕ ਆ, ਸਰਕਾਰਾਂ ਨਾਲ ਲੜਨ ਵਾਲੇ ਲੋਕ ਆ, ਅਸੀਂ ਆਪਸ ਦੇ ਵਿੱਚ ਹੀ ਲੜੀ ਜਾਂਦੇ ਆ, ਆਪਣੇ ਆਗੂਆਂ ਨੂੰ ਮਾੜਾ ਕਹੀ ਜਾਂਦੇ ਆ। ਯਾਰ ਸਾਡਾ ਅਸਲ ਦੇ ਵਿੱਚ ਦੁਸ਼ਮਣ ਕੌਣ ਆ? ਅਸੀਂ ਆਪਣੇ ਦੁਸ਼ਮਣ ਨੂੰ ਨਹੀਂ ਪਹਿਚਾਣ ਸਕੇ। ਜਿਹੜੀ ਰਾਜਕਰਤਾ ਸ਼੍ਰੇਣੀਆਂ, ਜਿਹੜੇ ਸਾਡੇ ਆ ਜਿਹੜੇ, ਓਹੋ ਯਾਰ ਕੀ ਕਰੀ ਜਾਂਦਾ ਯਾਰ,
ਇੱਕ ਮਿੰਟ, ਇੱਕ ਮਿੰਟ।
ਕੀ ਕਰੀ ਜਾਂਦਾ, ਕੱਟਤਾ।
ਨਾ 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 ਨਾ, ਕੱਟਿਆ ਨਹੀਂ ਗਿਆ।
ਜਿਹੜੀ ਰਾਜਕਰਤਾ ਸ਼੍ਰੇਣੀਆਂ, ਜਿਹੜੇ ਰਾਜ ਕਰਨ ਵਾਲੇ ਲੋਕ ਨੇ, ਸਾਡੇ ਅਸਲ ਦੇ ਵਿੱਚ ਦੁਸ਼ਮਣ ਸਾਡੇ ਇਹ ਨੇਗੇ ਵੀਰੋ ਮੇਰਿਓ। ਅਸੀਂ ਆਪਣਾ ਦੁਸ਼ਮਣ ਪਹਿਚਾਣੀਏ। ਅਸੀਂ ਜਿਹੜੇ ਲੋਕ ਸਰਕਾਰਾਂ ਦੇ ਵਿਰੁੱਧ ਲੜਦੇ, ਆਪਣੇ ਹੱਕਾਂ ਪ੍ਰਤੀ ਲੜਦੇ, ਅਸੀਂ ਆਪ ਚ ਲੜੀ ਜਾਂਦੇ ਹਾਂ। ਹੁਣ ਫਰਜ਼ ਕਰੋ ਅੱਜ ਜੇ ਪੰਜਾਬ ਸਰਕਾਰ ਚਾਹੁੰਦੀ, ਜੋ ਅੱਜ ਹਾਲਾਤ ਇੱਥੇ ਅੱਜ ਹੋਏ ਨੇਗੇ, ਇਹ ਕਿੰਨੇ ਦਿਨਾਂ ਦਾ ਨੁਕਸਾਨ ਹੋ ਰਿਹਾ? ਕੋਈ ਅੱਜ ਦਾ ਨੁਕਸਾਨ ਹੋ ਰਿਹਾ? ਢਾਈ ਤਿੰਨ ਸੌ ਮੁੰਡਾ ਪਹਿਲਾਂ ਫੱਟੜ ਹੋ ਗਿਆ। ਕੋਈ ਸੈਸ਼ਨ ਬੁਲਾਉਂਦੇ, ਬੁਲਾ ਕੇ ਉੱਥੇ ਸਾਰੀਆਂ ਜਿਹੜੀਆਂ ਧਿਰਾਂ ਨੇ ਬੈਠ ਕੇ ਵਿਚਾਰ ਚਰਚਾ ਕਰਦੀਆਂ, ਜਾ ਕੇ ਕਹਿੰਦੀਆਂ, ਉੱਥੇ ਵਿਧਾਨ ਸਭਾ ਦੇ ਵਿੱਚ ਕੋਈ ਮਤਾ ਪਾਉਂਦੀਆਂ ਕਿ ਇਹੋ ਜਿਹੇ ਹਾਲਾਤ ਕਿਉਂ ਹੋ ਰਹੇ ਨੇਗੇ। ਕੋਈ ਬੋਲਿਆ? ਅੰਦਰ ਸਾਰੇ ਮਿਲੇ ਹੋਏ ਨੇਗੇ ਜਿੰਨੇ ਵੀ ਇਹ ਰਾਜਕਰਤਾ ਸ਼੍ਰੇਣੀ ਨੇ, ਜਿੰਨੇ ਵੀ ਪੰਜਾਬ ਦੇ ਲੀਡਰ ਨੇ। ਕੱਲੀ ਸਾਡੀ ਦੁਸ਼ਮਣ ਸੈਂਟਰ ਸਰਕਾਰ ਨਹੀਂ ਹੈਗੀ, ਪੰਜਾਬ ਵਾਲੇ ਸਾਡੇ ਇਦੋਂ ਵੱਡੇ ਦੁਸ਼ਮਣ ਨੇਗੇ। ਮੈਂ ਕਹਿਣਾ ਵੀ ਜਿੰਨੇ ਵੀ ਸਾਡੇ, ਚਲੋ ਸਾਡਾ ਜਿਹੜਾ ਇਹ ਧਰਨਾ ਇਹ ਨਾਨ ਪੋਲੀਟੀਕਲ ਆ, ਇਹਦੇ ਇਹਦੇ ਰਾਜਨੀਤਿਕ ਬੰਦੇ ਨੂੰ ਅਸੀਂ ਨਹੀਂ ਵੜਨ ਦਿੰਦੇ, ਪਰ ਕੀ ਰਾਜਨੀਤਿਕ ਬੰਦਿਆਂ ਦਾ ਫਰਜ਼ ਨਹੀਂ ਬਣਦਾ ਕਿ ਮੈਂ ਇਕੱਲੇ ਬਾਨਵੇਂ ਐਮਐਲਏ ਦੀ ਗੱਲ ਨਹੀਂ ਕਰਦਾ, ਇੱਕ ਸੌ ਸਤਾਰਾਂ ਦੇ ਸਤਾਰਾਂ ਐਮਐਲਏ ਦੀ ਗੱਲ ਕਰਦਾ, ਤੇਰਾਂ ਐਮਪੀਆਂ ਦੀ ਗੱਲ ਕਰਦਾ, ਸੱਤ ਰਾਜ ਸਭਾ ਮੈਂਬਰਾਂ ਦੀ ਗੱਲ ਕਰਦਾ, ਮਿਨਿਸਟਰਾਂ ਦੀ ਗੱਲ ਕਰਦਾ।